Hello everyone, good morning ਜੀ, welcome back to my channel Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ, ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਬਲੌਗ ਜਿਹੜਾ ਆਪਣਾ ਟਾਈਮ ਹੋ ਗਿਆ ਪੌਣੇ ਇੱਕ ਦਾ, ਪੌਣੇ ਇੱਕ ਦਾ ਟਾਈਮ ਹੋ ਗਿਆ ਤੇ ਬਲੌਗ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ। ਘਰ ਦੇ ਕੰਮਕਾਰ ਤਾਂ ਹੋ ਗਏ ਸੀਗੇ ਪੌਣੇ ਦਸ ਖਤਮ, ਪੌਣੇ ਦਸ ਖਤਮ ਹੋ ਗਏ ਸੀਗੇ। ਉਸ ਤੋਂ ਬਾਅਦ ਹੁਣ ਲੰਚ ਵਗੈਰਾ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਕਲੇਰ ਸਾਹਿਬ ਚਲੇ ਗਏ ਸੁਨਾਮ। ਪਤਾ ਨਹੀਂ ਉਹ ਮੈਨੂੰ ਸਰਪ੍ਰਾਈਜ਼ ਦਿੰਦੇ ਨੇ ਕਿ ਝੂਠ ਬੋਲਦੇ ਨੇ, ਪਤਾ ਨਹੀਂ ਕੀ ਹੈ ਕੀ ਨਾ। ਉਹ ਕਈ ਦਿਨਾਂ ਤੋਂ ਕਹੀ ਜਾਂਦੇ ਵੀ ਤੈਨੂੰ ਨਵੀਂ ਚਾਰਜ ਵਾਲੀ ਜਿਹੜੀ ਸਕੂਟੀ ਲਿਆ ਕੇ ਦੇਣੀ ਆ। ਹੁਣ ਪਤਾ ਨਹੀਂ ਜੀ ਸੱਚ ਆ ਕਿ ਝੂਠ ਆ, ਪਰ ਇੱਕ ਵਾਰ ਕਹਿ ਕੇ ਗਏ ਨੇ। ਮੈਂ ਗੁੱਸੇ ਸੀ ਜੀ ਉਹਨਾਂ ਨਾਲ ਕੱਲ੍ਹ ਤੋਂ, ਤੇ ਉਹ ਅੱਜ ਸਵੇਰੇ ਰਾਤ ਵੀ ਮੈਨੂੰ ਕਹਿ ਰਹੇ ਸੀ, ਕਹਿੰਦੇ ਤੈਨੂੰ ਸਕੂਟਰੀ ਲਿਆ ਕੇ ਦੇਣੀ। ਮੈਂ ਕਿਹਾ ਮੈਨੂੰ ਨਹੀਂ ਚਾਹੀਦੀ ਹੈਗੀ ਸਕੂਟਰੀ। ਆ ਹੁਣ ਵੀ ਜਾਂਦੇ ਸਵੇਰੇ ਵੀ ਕਿਹਾ ਉਹਨਾਂ ਨੇ ਅੱਜ ਮੈਨੂੰ, ਮੈਂ ਬੋਲ ਨਹੀਂ ਰਹੀ ਸੀਗੀ। ਹੁੰਦੀ ਹੈ ਜੀ ਘਰਾਂ ਦੇ ਵਿੱਚ ਛੋਟੀ ਮੋਟੀ ਨੋਕ ਝੋਕ ਪਤੀ ਪਤਨੀ ਦੀ ਹੁੰਦੀ ਰਹਿੰਦੀ ਆ। ਤੇ ਸਵੇਰੇ ਵੀ ਹੱਸਦੇ ਸੀ, ਕਹਿੰਦੇ ਤੈਨੂੰ ਸਕੂਟਰੀ ਚਾਹੀਦੀ ਹੈ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਚਾਹੀਦੀ। ਜਿਵੇਂ ਆਪਾਂ ਐਟੀਟਿਊਡ ਆਪਾਂ ਵੀ ਥੋੜ੍ਹਾ ਜਿਹਾ ਆਪਣਾ ਦਿਖਾ ਰਹੇ ਸੀ। ਮੈਂ ਕਿਹਾ ਵੀ ਨਹੀਂ, ਮੈਨੂੰ ਨਹੀਂ ਚਾਹੀਦੀ, ਹੈ ਨਾ। ਫਿਰ ਉਹਨਾਂ ਨੇ ਫਿਰ ਮੈਨੂੰ ਦਸ ਵਜੇ ਤੋਂ ਬਾਅਦ ਕਿਹਾ, ਕਹਿੰਦੇ ਵੀ ਰੋ ਫਟਾਫਟ ਮੈਨੂੰ ਵੀ ਰੋਟੀ ਬਣਾ ਕੇ ਦੇ ਦੇ, ਕਹਿੰਦੇ ਤੇਰੇ ਵਾਸਤੇ ਸਕੂਟਰੀ ਲੈ ਕੇ ਆਉਣੀ। ਮੈਂ ਕਿਹਾ ਨਹੀਂ ਚਾਹੀਦੀ ਵੀ ਮੈਨੂੰ। ਕਹਿੰਦੇ ਲੈ ਲੈ ਕੇ ਆਉਣਾ, ਕਹਿੰਦੇ ਚਲਾਉਣੀ ਹੋਊ ਚਲਾ ਲਈ, ਤੇਰੇ ਵਾਸਤੇ ਲੈ ਕੇ ਆਉਣੀ। ਹੱਸ ਰਹੇ ਸੀਗੇ। ਚਲੋ ਜੀ, ਹੁੰਦਾ ਹੀ ਇਸ ਤਰ੍ਹਾਂ। ਪਤਾ ਨਹੀਂ ਹੁਣ ਸੱਚ ਆ, ਪਤਾ ਨਹੀਂ ਝੂਠ ਆ, ਪਤਾ ਨਹੀਂ ਮੈਨੂੰ ਮਜ਼ਾਕ ਕਰਦੇ ਨੇ ਜੀ। ਉਹ ਤਾਂ ਹੁਣ ਆਇਆਂ ਤੋਂ ਹੀ ਪਤਾ ਲੱਗੂ। ਪਰ ਇੱਕ ਵਾਰ ਉਹ ਗੱਡੀ ਲੈ ਕੇ ਚਲੇ ਗਏ, ਆਪਣਾ ਖਾਣਾ ਖੂਣਾ ਖਾ ਕੇ ਚਲੇ ਗਏ। ਹੁਣ ਪਤਾ ਨਹੀਂ ਸੱਚ ਆ ਭਾਈ, ਪਤਾ ਨਹੀਂ ਝੂਠ ਆ, ਉਹ ਰੱਬ ਨੂੰ ਪਤਾ ਜਾਂ ਹੁਣ ਉਹਨਾਂ ਨੂੰ ਪਤਾ ਵੀ ਸਰਪ੍ਰਾਈਜ਼ ਮਿਲਣ ਵਾਲਾ ਜਾਂ ਫਿਰ ਉੱਦਾਂ ਗੱਲਾਂ ਬਾਤਾਂ ਹੀ ਜੀ ਟਾਲਣ ਲੱਗੇ ਨੇ, ਮੈਨੂੰ ਬੁਲਾ ਮਨਾ ਰਹੇ ਸੀ, ਪਤਾ ਨਹੀਂ ਕੀ ਸੀ ਕੀ ਨਾ ਸੀ। ਉਹ ਤਾਂ ਹੁਣ ਉਹੀ ਜਾਣਦੇ ਨੇ ਜਾਂ ਰੱਬ ਜਾਣਦਾ, ਹੈ ਨਾ। ਚਲੋ ਜੀ, ਪੌਣੇ ਇੱਕ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਥੋੜ੍ਹੀ ਦੇਰ ਕਰੂੰਗੀ ਮੈਂ ਰੈਸਟ। ਬਾਕੀ ਸਾਰੇ ਕੰਮ ਹੋ ਗਏ, ਕੱਪੜਿਆਂ ਤੋਂ ਲੈ ਕੇ ਸਾਰਾ ਕੰਮ ਹੋ ਗਿਆ। ਅੱਜ ਸਵੇਰ ਦਾ ਸੀਗਾ ਜਿਹੜਾ ਰੂਟੀਨ ਸ਼ੇਅਰ ਕੀਤਾ ਮੈਂ। ਇੱਕ ਕਮੈਂਟ ਸੀਗਾ ਮੈਨੂੰ ਆਇਆ ਹੋਇਆ, ਰਿਕੁਐਸਟਡ ਵੀਡੀਓ ਬਣਾ ਕੇ ਪਹਿਲਾਂ ਜਿਹੜਾ ਆਪਾਂ ਤੁਸੀਂ ਕੱਲ੍ਹ ਦੇਖ ਚੁੱਕੇ ਹੋ ਨਾ ਜਿਹੜਾ ਉਹਦਾ, ਤੇ ਉਸ ਟਾਈਮ ਹੀ ਮੈਂ ਮਤਲਬ ਕਿ ਇੱਕ ਵੀਡੀਓ the and ਕਰਕੇ ਕਾਫੀ ਟਾਈਮ ਬਾਅਦ ਰੈਸਟ ਦੁਬਾਰਾ ਵੀਡੀਓ ਜਿਹੜਾ ਆਪਾਂ ਸਟਾਰਟ ਕਰ ਲਿਆ। ਚਲੋ ਜੀ, ਅੱਜ ਦਾ ਵਲੋਗ ਆਪਾਂ ਕਰਦੇ ਸਟਾਰਟ। ਹੁਣ ਦੇਖਦੇ ਹਾਂ, ਵੈਸੇ ਲੰਚ ਵਗੈਰਾ ਹੋ ਗਿਆ ਜੀ, ਹੁਣ ਕੁਛ ਉਹ ਨਹੀਂ, ਜੇ ਕੁਛ ਖਾਣਾ ਹੋਊਗਾ ਵੀ ਬਾਅਦ ਦੇ ਵਿੱਚ। ਲੇਟ ਲੰਚ ਕਿਵੇਂ ਹੋਇਆ ਜੀ ਅੱਜ ਸਾਡਾ? ਆਲਰੇਡੀ ਦਸ ਸਾਨੂੰ ਵੱਜ ਗਏ ਸੀ, ਜਿਵੇਂ ਪੌਣੇ ਦਸ ਮੈਂ ਤੁਹਾਨੂੰ ਦੱਸਿਆ ਮੇਰੇ ਅੱਜ ਘਰ ਦੇ ਕੰਮ ਖਤਮ ਹੋ ਗਏ ਸੀਗੇ, ਹਨਾ। ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ ਵੀ ਸਿੱਧਾ ਹੀ ਚਲੋ, ਕਿਉਂਕਿ ਅਸੀਂ ਦਸ ਵਜੇ ਨਾ ਚਾਹ ਪੀਤੀ ਹੈ ਜੀ। ਜਵੀਲਾ ਝਾੜੂ ਪੋਚਾ ਕਰਕੇ ਕਿਸੇ ਉਹਨੂੰ ਹੋਇਆ ਹੋਇਆ ਜ਼ੁਕਾਮ, ਉਹਦੇ ਲਈ ਮੈਂ ਚਾਹ ਜਾਂ ਫਿਰ ਨਿੰਬੂ ਪਾਣੀ, ਜਿਵੇਂ ਕਿ ਉਹਨੂੰ ਹੁਣ ਜ਼ੁਕਾਮ ਸੀ, ਮੈਂ ਹੁਣ ਉਹਦੇ ਲਈ ਬਣਾਤੀ ਸੀਗੀ ਚਾਹ, ਜਾਂ ਇੱਕ ਦਿਨ ਮੈਂ ਨਿੰਬੂ ਪਾਣੀ ਵੀ ਬਣਾਤਾ ਸੀਗਾ।
ਤੇ ਮੈਂ ਕਿਹਾ ਚਲੋ ਉਹਨੂੰ ਜ਼ੁਕਾਮ ਹੋਇਆ, ਜ਼ੁਕਾਮ ਦੇ ਵਿੱਚ ਤੁਹਾਨੂੰ ਪਤਾ ਹੀ ਚਾਹ ਚੰਗੀ ਲੱਗਦੀ ਆ। ਫਿਰ ਮੈਨੂੰ ਇਹ ਸੀ ਵੀ ਹੁਣ ਚਾਹ ਪੀਤੀ ਹੋਈ ਆ, ਮੈਂ ਨਹਾ ਨੂਹ ਕੇ ਵੀ ਬਾਅਦ ਦੇ ਵਿੱਚ ਚਲੋ ਸਿੱਧਾ ਲੰਚ ਹੀ ਕਰ ਲੂੰ, ਵੀ ਦਸ ਤਾਂ ਹੁਣ ਵੱਜ ਗਏ, ਚਾਹ ਪੀਂਦੇ ਕਰਦੇ ਸਾਢੇ ਦਸ ਹੋ ਗਏ ਸੀਗੇ ਹਨਾ। ਫਿਰ ਕਲੇਰ ਸਾਹਿਬ ਨੇ ਕਾਹਲੀ ਕਰਤੀ ਜੀ, ਥੋੜ੍ਹੇ ਟਾਈਮ ਬਾਅਦ ਹੀ ਕਹਿੰਦੇ ਛੇਤੀ ਛੇਤੀ ਮੈਨੂੰ ਦੇ ਦੇ ਰੋਟੀ ਬਣਾ ਕੇ ਵੀ ਮੈਂ ਜਾਣਾ, ਤੇਰੇ ਲਈ ਸਕੂਟਰੀ ਲੈ ਕੇ ਆਉਣੀ ਆ। ਹੁਣ ਚਲੋ ਦੇਖਦੇ ਹਾਂ ਜੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰ, ਸਰਪ੍ਰਾਈਜ਼ ਮਿਲਦਾ ਜਾਂ ਫਿਰ ਮੈਨੂੰ ਗੱਲਾਂ ਬਾਤਾਂ 'ਚ ਟਾਲ ਰਹੇ ਸੀ, ਮਨਾ ਰਹੇ ਸੀ, ਪਤਾ ਨਹੀਂ ਕੀ ਸੀ ਹੈ ਨਾ। ਚਲੋ ਜੀ, ਇਸ ਤਰ੍ਹਾਂ ਕਰਕੇ ਅੱਜ ਸਾਡਾ ਜਿਹੜਾ ਲੰਚ ਸੀਗਾ ਉਹ ਵੀ ਹੋ ਗਿਆ। ਗਿਆਰਾਂ ਦੇ ਕਰੀਬ ਅਸੀਂ ਜਿਹੜੇ ਮਤਲਬ ਕਿ ਰੋਟੀ ਖਾਧੀ ਆ, ਗਿਆਰਾਂ ਵੱਜ ਹੀ ਚੁੱਕੇ ਸੀਗੇ ਅਤੇ ਰੋਟੀ ਖਾਧੀ। ਉਹ ਤੋਂ ਬਾਅਦ ਫਿਰ ਬਰਤਨ ਵਗੈਰਾ ਸਾਫ਼ ਕਰਕੇ ਕਿਚ ਬਸ ਕਿਚਨ ਦੇ ਵਿੱਚ ਤੁਹਾਨੂੰ ਪਤਾ ਹੀ ਜਿੰਨਾ ਟਾਈਮ ਰੋਟੀ ਦਾ ਕੰਮ ਨਹੀਂ ਹੁੰਦਾ, ਚਾਹੇ ਆਪਾਂ ਝਾੜੂ ਪੋਚਾ ਕੱਪੜੇ ਡਸਟਿੰਗ ਦਾ ਸਾਰਾ ਕਰ ਲਿਆ, ਪਰ ਜਿੰਨਾ ਟਾਈਮ ਆਹ ਜਿਹੜਾ ਰੋਟੀ ਦਾ ਕੰਮ ਨਹੀਂ ਖਤਮ ਹੁੰਦਾ, ਉਨਾ ਟਾਈਮ ਕੰਮ ਵਧੀਆ ਹੋ ਜਾਂਦੇ ਨੇ। ਉਸ ਤੋਂ ਬਾਅਦ ਫਿਰ ਕਿਚਨ ਦੀ ਸਫਾਈ, ਬਰਤਨ ਹੋ ਗਏ ਕਾਫੀ ਸਾਰੇ ਜਿਹੜੇ ਇਸ ਤਰ੍ਹਾਂ ਕੰਮ ਹੋ ਜਾਂਦੇ ਨੇ ਹੈ ਨਾ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਕਰਦੇ ਹਾਂ ਰੈਸਟ। ਜੇ ਸਰਪ੍ਰਾਈਜ਼ ਹੋਇਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਨਾ ਸਰਪ੍ਰਾਈਜ਼ ਹੋਇਆ ਉਹ ਵੀ ਫਿਰ ਤੁਹਾਡੇ ਨਾਲ ਨਾ ਮੈਂ ਕਲੇਰ ਸਾਹਿਬ ਨੂੰ ਬਿਠਾ ਕੇ ਫਿਰ ਗੱਲ ਕਰੂੰਗੀ ਵੀ ਹੁਣ ਦੱਸੋ ਮਨਾ ਹੀ ਰਹੇ ਸੀ, ਗੱਲਾਂ ਬਾਤਾਂ 'ਚ ਟਾਲ ਹੀ ਰਹੇ ਸੀ, ਜਾਂ ਫਿਰ ਚਲੋ ਸਰਪ੍ਰਾਈਜ਼ ਹੋਇਆ ਫਿਰ ਤਾਂ ਉਹ ਵੀ ਤੁਹਾਨੂੰ ਦਿਖਾਉਂਗੀ ਵੀ ਹੈ ਨਾ। ਬਾਕੀ ਮੈਨੂੰ ਤਾਂ ਕਲਰ ਕੁਲਰ ਦਾ ਵੀ ਇਹ ਵੀ ਹੁਣ ਕਿਹੜਾ ਕਲਰ ਲੈ ਕੇ ਆਉਂਗੇ ਪਤਾ ਨਹੀਂ, ਕੀ ਪਤਾ ਜੀ ਮਜ਼ਾਕ ਹੀ ਕਰਦੇ ਹੋਣਾ ਨਾ, ਮੈਂ ਉਹੀ ਫੀਲਿੰਗਾਂ ਲਈ ਜਾਵਾਂ, ਉਹੀ ਹਵਾ 'ਚ ਉੱਡਦੀ ਫਿਰਾਂ। ਮੈਂ ਤਾਂ ਨਾ ਬਹੁਤ ਜ਼ਿਆਦਾ ਫੀਲਿੰਗਾਂ ਲੈ ਰਹੀ ਹਾਂ। ਮੈਂ ਸੋਚ ਰਹੀ ਹਾਂ ਵੀ ਮੈਂ ਗੁਰਦੁਆਰਾ ਸਾਹਿਬ ਜਾਇਆ ਕਰੂੰਗੀ ਸਕੂਟੀ 'ਤੇ, ਕਿਉਂਕਿ ਇਹ ਵਾਲੀ ਐਕਟਿਵਾ ਜਿਹੜੀ ਕਾਫੀ ਭਾਰੀ ਸੀਗੀ ਅਤੇ ਕੁਛ ਕਲੀਰ ਸਾਹਿਬ ਆਪ ਹੀ ਨਹੀਂ ਘਰ ਛੱਡਦੇ ਸੀ, ਇਹ ਇਹਨਾਂ ਕੋਲ ਹੀ ਹੁੰਦੀ ਸੀਗੀ ਇਹ ਤਾਂ ਹੈ ਨਾ। ਕੁਛ ਭਾਰੀ ਕਰਕੇ ਵੀ ਮੈਨੂੰ ਬੱਚੇ ਡਰਾ ਦਿੰਦੇ ਸੀਗੇ, ਤਾਂ ਕਰਕੇ ਕੁਛ ਮੈਨੂੰ ਇਕੱਲੀ ਨੂੰ ਜੱਕ ਵੀ ਹੈ, ਮੈਂ ਇਕੱਲੀ ਕਿਤੇ ਗਈ ਨਹੀਂ ਜੀ, ਤਾਂ ਕਰਕੇ ਵੀ ਆ। ਹੁਣ ਸੋਚਦੀ ਸੀ ਮਾਇੰਡ ਦੇ ਵਿੱਚ ਆਪਣੇ ਬਹੁਤ ਕੁਛ ਵੀ ਮੈਂ ਪੱਕਾ ਹੁਣ ਚਲਾਇਆ ਕਰਨੀ ਆ, ਗੁਰਦੁਆਰਾ ਸਾਹਿਬ ਜਾਊਂਗੀ, ਕਿਤੇ ਹੋਰ ਜਾਣਾ, ਉਹ ਜਾਣਾ, ਸੂਟ ਸਟਿਚ ਕਰਨ ਦੇਣੇ ਜਾਣੇ, ਜਿਵੇਂ ਇੱਥੇ ਕਣਕ ਵਾਲਾ ਹੈ ਨਾ, ਵੀ ਉੱਥੇ ਵੀ ਮੈਂ ਜਾਇਆ ਕਰੂੰਗੀ ਲੈ ਕੇ। ਪਰ ਦੇਖਦੇ ਹਾਂ ਜੀ ਕਿਤੇ ਹਵਾ 'ਚ ਮੇਰੀਆਂ ਵੀ ਮੈਂ ਗੱਲਾਂ ਹੀ ਨਾ ਰਹਿ ਜਾਣ ਉੱਡ ਕੇ ਹੈ ਨਾ। ਚਲੋ ਦੇਖਦੇ ਹਾਂ ਜੀ, ਚਲੋ ਥੋੜ੍ਹੀ ਦੇਰ ਬਾਅਦ ਮਿਲਦੇ ਹਾਂ ਜੀ, ਰੈਸਟ ਕਰ ਲਈਏ ਅਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜੀ, ਫਿਰ ਦੇਵਾਂਗੇ ਅਪਡੇਟ ਤੁਹਾਨੂੰ ਕਿਹੜੀ ਕੀ ਮਿਲਦਾ ਜਾਂ ਨਾ ਮਿਲਦਾ ਨਾ। ਲਓ ਜੀ, ਸ਼ਾਮ ਦਾ ਟਾਈਮ ਹੈ ਜੀ, ਪੌਣੇ ਸੱਤ ਦਾ ਟਾਈਮ ਹੋ ਗਿਆ। ਵੀਡੀਓ ਦਾ ਕੰਮ ਕਰਤਾ ਮੈਂ ਸਾਰਾ ਤੇ ਸੂਟ ਮੈਂ ਚੇਂਜ ਕਰ ਲਿਆ ਜੀ। ਆਹ ਦੇਖੋ ਬਲੈਕ ਸੂਟ ਪਾ ਲਿਆ, ਪਰ ਜਿਹੜਾ ਇਹ ਵਾਲਾ ਸੂਟ ਸੀਗਾ ਇਹ ਇਹ ਸੈੱਟ ਨਹੀਂ ਆਇਆ ਜੀ, ਬਹੁਤ ਜ਼ਿਆਦਾ ਟਾਈਟ ਹੈਗਾ, ਟਾਈਟ ਆ ਸੂਟ ਆ ਇਹ, ਪਰ ਨਹੀਂ ਰੱਖਿਆ ਜਾਂਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਅੱਜ ਕੱਲ੍ਹ ਤਾਂ ਖੁੱਲ੍ਹੇ ਡੁੱਲੇ ਜਿਹੇ ਸੂਟ ਵਧੀਆ ਲੱਗਦੇ ਨੇ, ਪਰ ਇਹ ਬਹੁਤ ਜ਼ਿਆਦਾ ਟਾਈਟ ਸੀ। ਹਾਂ
ਤਾਂ ਇਹ ਦੇ ਕਿੱਥੇ ਆਏ ਕਰਕੇ ਧੱਕਾ ਲਾਉਣਾ ਪਊ ਹੁਣ।
ਬਸ ਮੈਂ ਹੁਣ ਇਹ ਕੀ ਚੱਕਰ ਪੈ ਗਿਆ।
ਸਰਬਤ ਨਹੀਂ ਕਿੱਥੇ ਜਾ ਕੇ ਹੋਏ।
ਚਲੋ ਜੀ, ਹੁਣ ਆਪਾਂ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਦਈਏ, ਚਣੇ ਬਣਾਉਂਗੀ ਅੱਜ ਮੈਂ। ਲਓ ਜੀ, ਇੱਧਰ ਚਣੇ ਉਬਾਲ ਲਏ ਸੀਗੇ ਮੈਂ, ਇਹ ਫੋਨ ਨੂੰ ਬੰਦ ਕਰਕੇ ਚਲਾਉਣਾ ਪਊਗਾ। ਲੈ ਆਹ ਲਓ ਜੀ, ਆਹ ਦੇਖੋ ਚਨੇ। ਤੇ ਇੱਧਰ ਆਪਾਂ ਮਸਾਲਾ ਜਿਵੇਂ ਹਲਦੀ, ਨਮਕ, ਮਿਰਚ, ਪਿਆਜ਼, ਲਸਣ, ਹਰੀ ਮਿਰਚ, ਟਮਾਟਰ, ਸਾਰਾ ਕੁਛ ਕਰਤਾ ਮਿਕਸ। ਤੇ ਮੈਂ ਐਂ ਦੱਸ ਰਹੀ ਜਿਵੇਂ ਉਹ ਭਾਈ ਸਬਜ਼ੀ ਵੇਚਦਾ ਹੁੰਦਾ, ਲਾਲ ਟਮਾਟਰ, ਹਰੀਆਂ ਮਿਰਚਾਂ, ਪਿਆਜ਼, ਲਸਣ, ਹੈ ਨਾ। ਚਲੋ ਜੀ, ਆਹ ਵਾਲੇ ਚੋਪਰ ਦੇ ਵਿੱਚ ਆਪਾਂ ਕਰਦੇ ਹਾਂ ਮਸਾਲਾ। ਲਓ ਜੀ, ਦੇਖੋ ਮਸਾਲਾ ਹੋ ਗਿਆ। ਇਹਦਾ ਪਲੱਗ ਕੱਢ ਦਿੰਦੇ ਹਾਂ ਹੁਣ, ਇੰਡਕਸ਼ਨ ਦਾ ਪਲੱਗ ਆਪਾਂ ਪਾਉਣੇ ਆ।
ਲਓ ਜੀ, ਆਪਾਂ ਮਸਾਲਾ ਚੈੱਕ ਕਰਦੇ ਹਾਂ। ਮਸਾਲਾ ਜਿਹੜਾ ਆਪਣਾ ਬਣ ਕੇ ਰਿੱਝ ਕੇ ਤਿਆਰ ਹੋ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਚਣੇ ਦੇ ਜਿਹੜੇ ਆਲੂ ਕੱਟੇ ਨੇ ਉਹ ਮਿਕਸ ਕਰਾਂਗੇ। ਇਹਨਾਂ ਚਣਿਆਂ ਵਿੱਚ ਮੈਂ ਆਲੂ ਹੀ ਪਾਉਣੀ ਹੁੰਦੀ ਹਾਂ, ਆਲੂਆਂ ਨਾਲ ਕਰਾਰੇ ਹੋ ਜਾਂਦੇ ਨੇਗੇ ਜਿਹੜੇ ਵਾਈਟ ਚਣੇ ਹੈ ਨਾ। ਅਤੇ ਲਓ ਜੀ, ਇਹ ਮਿਕਸ ਕਰ ਦਾਂਗੇ, ਨਾਲ ਦੀ ਨਾਲ ਆਪਾਂ ਆਲੂ ਮਿਕਸ ਕਰ ਦਾਂਗੇ। ਜਿੰਨਾ ਮਤਲਬ ਕਿ ਇਹ ਇਹਦੇ ਵਿੱਚ ਹੁਣ ਪਾਣੀ ਸੀਗਾ ਉਹੀ ਪਾਣੀ ਐਡ ਕੀਤਾ। ਬਾਅਦ ਦੇ ਵਿੱਚ ਦੇਖਾਂਗੇ ਜੇ ਆਪਾਂ ਨੂੰ ਜ਼ਿਆਦਾ ਗਰੇਵੀ ਦੀ ਲੋੜ ਹੋਊ। ਵੈਸੇ ਜਿਹੜੀ ਗਰੇਵੀ ਹੁੰਦੀ ਹੈ ਗਰਮੀਆਂ ਦੇ ਵਿੱਚ ਨਾ, ਜ਼ਿਆਦਾ ਜਾਣੀ ਕਿ ਤਰੀ ਵਾਲੀ ਜਿਹੜੀ ਸਬਜ਼ੀ ਹੁੰਦੀ ਉਹੀ ਵਧੀਆ ਲੱਗਦੀ ਹੈ ਹੈ ਨਾ। ਬਾਅਦ ਦੇ ਵਿੱਚ ਕੀਤਾ ਸੀ ਪਾਣੀ ਇਹਦੇ ਐਡ ਮੈਂ, ਪਰ ਇੱਕ ਵਾਰ ਪਹਿਲਾਂ ਇਹ ਇਸੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਆਲੂ ਸੀਗੇ ਉਹ ਪਕਾ ਲਏ ਸੀਗੇ। ਚਲੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਹੁਣ ਕੜਛੇ ਦੇ ਵਿੱਚ ਫੇਰ ਕੇ ਢੱਕ ਦੇਵਾਂਗੇ ਅਤੇ ਇਹਨੂੰ। ਅਤੇ ਬਾਅਦ ਦੇ ਵਿੱਚ ਇੱਥੇ ਨਾਲ ਹੀ ਦੇਖ ਰਹੀ ਸੀ, ਮੈਂ ਕਿਹਾ ਚਨੇ ਦੇਖ ਵੀ ਲਵਾਂ ਵੀ ਰਿੱਝ ਗਏ ਜਾਂ ਨਾ, ਪਰ ਚਨੇ ਪਰਫੈਕਟ ਸੀ, ਜਿੰਨੇ ਮੈਂ ਰਿਝਾਉਣੇ ਸੀ ਉਨੇ ਰਿੱਝ ਚੁੱਕੇ ਸੀਗੇ ਹੈ ਨਾ। ਚਲੋ ਜੀ, ਆਪਾਂ ਇਹਨੂੰ ਹੁਣ ਇੱਥੇ ਢੱਕ ਦਾਂਗੇ ਅਤੇ ਥੋੜ੍ਹਾ ਜਿਹਾ ਨਮਕ, ਪਤਾ ਕੀ ਸੀਗਾ, ਨਮਕ ਵੀ ਦੇਖ ਰਹੀ ਸੀ ਇੱਥੇ ਚਨਿਆਂ ਦੇ ਵਿੱਚ। ਮੈਂ ਚਨਿਆਂ ਦੇ ਵਿੱਚ ਉਬਾਲਣ ਵੇਲੇ ਸ਼ਾਇਦ ਅੱਜ ਮੈਂ ਨਮਕ ਭੁੱਲ ਗਈ ਸੀਗੀ ਪਾਉਣਾ, ਉਹੀ ਚੈੱਕ ਕਰ ਰਹੀ ਸੀ। ਮੈਂ ਕਿਹਾ ਫਿਰ ਸਬਜ਼ੀ ਵਿੱਚ ਚਾਹੇ ਆਪਾਂ ਬਾਅਦ ਦੇ ਵਿੱਚ ਨਮਕ ਮਿਕਸ ਕਰ ਦਈਏ ਜੀ, ਜਾਣੀ ਕਿ ਘੱਟ ਹੋਵੇ ਫਿਰ ਉਹ ਗੱਲ ਜਿਹੀ ਨਹੀਂ ਬਣਦੀ। ਜਿਹੜਾ ਨਮਕ ਆ ਉਹ ਤਾਂ ਪਹਿਲਾਂ ਹੀ ਆਪਣੇ ਸਵਾਦ ਦੇ ਅਨੁਸਾਰ ਹੋਣਾ ਜ਼ਰੂਰੀ ਆ ਹੈ ਨਾ, ਵੀ ਫਿਰ ਬਾਅਦ ਦੇ ਵਿੱਚ ਉਹ ਹੋ ਜਾਂਦਾ। ਉਸ ਤੋਂ ਬਾਅਦ ਇੱਥੇ ਪਲੱਗ ਨੂੰ ਪਤਾ ਨਹੀਂ ਕੀ ਹੋ ਗਿਆ ਸੀਗਾ, ਜਿਹੜਾ ਇੱਧਰ ਇੰਡਕਸ਼ਨ ਵਾਲਾ ਸੀ ਉਹ ਇੰਡਕਸ਼ਨ ਬੰਦ ਹੁੰਦਾ ਸੀ, ਚੱਲ ਪੈਂਦਾ ਸੀ, ਬੰਦ, ਇਸ ਤਰ੍ਹਾਂ ਮੈਨੂੰ ਕਾਫੀ ਪਰੇਸ਼ਾਨ ਕੀਤਾ ਹੋਇਆ ਸੀ ਇਹਨੇ। ਫਿਰ।
ਤੇਜ਼ ਹਨੇਰੀ ਆ ਗਈ, ਹਾਈ ਸ਼ੀਸ਼ਾ ਫੁੱਟ ਜੂ, ਸ਼ੀਸ਼ਾ ਫੁੱਟ ਜੂ।
ਬਹੁਤ ਤੇਜ਼ ਆ ਗਈ ਹਨੇਰੀ, ਬਹੁਤ ਜ਼ਿਆਦਾ ਤੇਜ਼। ਮੈਂ ਇੱਧਰ ਬਣਾ ਰਹੀ ਸੀ ਫੁਲਕੇ, ਸਬਜ਼ੀ ਆਪਣੀ ਬਣ ਗਈ, ਪਰ ਇੰਨੀ ਤੇਜ਼ ਹਨੇਰੀ ਆ ਗਈ। ਇੱਕ ਤਾਂ ਇਹਦਾ ਲਾਈਟ ਦਾ ਨਹੀਂ ਪਤਾ, ਇਹਨੂੰ ਬੰਦ ਕਰਕੇ ਮੈਂ ਚਲਾਉਣਾ ਭੁੱਲ ਜਾਂਦੀ ਹਾਂ। ਇੱਧਰ ਬਸ ਮੈਂ ਫੁਲਕੇ ਬਣਾ ਰਹੀ ਹਾਂ ਜੀ, ਪਰ ਤੇਜ਼ ਇੰਨੀ ਹਨੇਰੀ ਆ ਰਹੀ ਹੈ ਨਾ।
ਲਓ ਜੀ, ਰਾਤ ਦੇ ਦਸ ਵਜੇ ਦਾ ਲਗਭਗ ਟਾਈਮ ਹੈਗਾ ਇਹ, ਦਿਨ ਉਹੀ ਹੈ ਜੀ, ਮੰਗਲਵਾਰ, ਮੰਗਲਵਾਰ ਵਾਲਾ ਦਿਨ ਨਹੀਂ, ਬੁੱਧਵਾਰ, ਬੁੱਧਵਾਰ ਦਿਨ ਆ ਜੀ। ਕਹਿੰਦੇ ਨੇ ਰਾਤ ਦੇ ਦਸ ਵਜੇ ਦਾ ਟਾਈਮ ਆ। ਹਨੇਰੀ ਦਬਣ ਤੋਂ ਬਾਅਦ ਫਿਰ ਅਸੀਂ ਇੱਥੇ ਲੱਗੇ ਸੀਗੇ ਖਾਣਾ ਖਾਣ। ਇੱਥੇ ਕਲੇਰ ਸਾਹਿਬ ਨੇ ਚੌਲ ਖਾਧੇ ਨਹੀਂ ਸੀ, ਉਹ ਕਹਿੰਦੇ ਮੈਂ ਨਹੀਂ ਖਾਣੇ, ਅਤੇ ਉਹ ਘੱਟ ਹੀ ਖਾਂਦੇ ਨੇ, ਜਿਵੇਂ ਪਹਿਲਾਂ ਵੀ ਦੱਸਿਆ ਕਈ ਵਾਰ। ਅਤੇ ਮੈਂ ਅਤੇ ਪਿੰਦਰ ਨੇ ਚੌਲ ਹੀ ਖਾਧੇ ਸੀ, ਇੱਕ ਅੱਧਾ ਫੁਲਕਾ ਵੀ ਲੈ ਲਿਆ ਸੀ। ਉਸ ਤੋਂ ਬਾਅਦ ਜੀ ਨੈਕਸਟ ਡੇ ਆ ਜੀ, ਛੇ ਜੂਨ ਦਾ ਵੀਰਵਾਰ ਦਿਨ ਆ। ਇੱਥੇ ਅੱਜ ਜਿਹੜਾ ਆਪਣਾ ਵੈਸੇ ਤਾਂ ਇੱਕ ਹਫ਼ਤਾ ਹੋ ਗਿਆ ਜੀ ਸ਼ਹੀਦੀ ਜਿਹੜੇ ਆਪਣੇ ਹੈ ਨਾ ਸ਼ਹੀਦਾਂ ਨੇ ਆਪਣੇ ਨੇ, ਮਤਲਬ ਕਿ ਪਹਿਲਾਂ ਵੀ ਮੈਂ ਪੋਸਟ ਪਾਈ ਸੀ ਅਕਾਲ ਤਖਤ ਤੋਂ, ਜਿਹੜਾ ਘੱਲੂਘਾਰਾ ਉੱਨੀ ਸੌ ਚੁਰਾਸੀ ਦਾ ਸੀ, ਉੱਥੇ ਮੇਰੇ ਦਾਦਾ ਜੀ ਵੀ ਸ਼ਹੀਦ ਹੋਏ ਸੀ। ਉੱਥੇ ਅਕਾਲ ਤਖਤ 'ਤੇ ਜੋ ਵੀ ਸਿੰਘ ਜਾਂ ਸਿੰਘਣੀਆਂ ਸ਼ਹੀਦ ਹੋਏ ਨੇ, ਸਾਰਿਆਂ ਨੂੰ ਕੋਟ ਕੋਟ ਪ੍ਰਣਾਮ ਆ ਜੀ, ਨਮਨ ਆ ਬਹੁਤ ਹੈ ਨਾ। ਵਾਹਿਗੁਰੂ ਜੀ ਸਭ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਅਤੇ ਬਹੁਤ ਜ਼ਿਆਦਾ ਦੇਖੋ ਨਾ ਭੁੱਲਣ ਯੋਗ ਵਾਲਾ ਜਿਹੜਾ ਹੈ ਨਾ ਸਾਕਾ ਨੀਲਾ ਤਾਰਾ, ਜਿਹੜਾ ਅੱਜ ਚਾਲੀ ਸਾਲ ਹੋ ਗਏ, ਮੇਰੇ ਦਾਦਾ ਜੀ ਨੂੰ ਵੀ ਸ਼ਹੀਦ ਹੋਇਆਂ ਨੂੰ ਚਾਲੀ ਸਾਲ ਹੋ ਗਏ ਅੱਜ ਹੈ ਨਾ। ਚਲੋ ਪਰਮਾਤਮਾ ਦੇਖੋ ਉਹਨਾਂ ਨੇ ਇੰਨੀਆਂ ਸ਼ਹੀਦੀਆਂ ਕੀਤੀਆਂ ਹੈ ਨਾ, ਸ਼ਹਾਦਤਾਂ ਦਿੱਤੀਆਂ, ਅਤੇ ਚਲੋ ਕੋਟ ਕੋਟ ਪ੍ਰਣਾਮ ਆ ਜੀ ਇੱਕ ਵਾਰ ਫੇਰ ਸਾਰੇ ਸ਼ਹੀਦਾਂ ਨੂੰ, ਸਿੰਘਾਂ ਸਿੰਘਣੀਆਂ ਨੂੰ। ਅਤੇ ਇੱਥੇ ਜਿਹੜਾ ਹਨੇਰੀ ਨੇ ਪੂਰਾ ਪਾਇਆ ਸੀਗਾ ਰਾਤ ਗਾਹ, ਬਹੁਤ ਜ਼ਿਆਦਾ ਰੇਤਾ ਹੀ ਰੇਤਾ ਹੋ ਗਿਆ ਸੀ। ਉਹੀ ਸਵੇਰ ਤੋਂ ਲੱਗੀ ਹੋਈਆਂ ਜੀ, ਪਹਿਲਾਂ ਅੰਦਰ ਦਾ ਸਾਫ਼ ਕੀਤਾ ਸਾਰਾ, ਫਿਰ ਲੱਗੀ ਸੀ ਬਾਹਰ ਦਾ ਕੂੜਾ, ਜਾਣੀ ਕਿ ਇੱਕ ਬੱਠਲੀ ਹੋਇਆ ਰੇਤਾ ਰੂਤਾ, ਪਰ ਗਾਹ ਇੰਨਾ ਜ਼ਿਆਦਾ ਸੀ, ਮੇਰੀ ਵੀ ਪੂਰੀ ਜਿਹੜੀ ਹਾਲਤ ਖਰਾਬ ਹੋ ਗਈ ਸਫਾਈ ਕਰਦੀ ਦੀ। ਰਾਤ ਸੌਣ ਟਾਈਮ ਸੱਚ ਮੰਨਿਓ ਜੀ ਇੰਨਾ ਜ਼ਿਆਦਾ ਸਿਰ ਦੇ ਵਿੱਚ ਮੇਰੇ ਦਰਦ ਹੋਇਆ ਬਹੁਤ ਜ਼ਿਆਦਾ। ਪਰ ਕੀ ਕਰੀਏ ਜੀ, ਇਹ ਜੇ ਨਾ ਵੀ ਚੱਕੀਏ ਤਾਂ ਉੱਦਾਂ ਹੀ ਫਿਰ ਮਨ ਖਿਝਦਾ ਹੈ ਨਾ, ਫਿਰ ਇਹ ਹੋ ਜਾਂਦਾ ਵੀ ਘਰ ਗੰਦਾ ਪਿਆ, ਕੀ ਕਰੀਏ ਦੱਸੋ ਹੈ ਨਾ। ਬਹੁਤ ਜ਼ਿਆਦਾ ਪਰੇਸ਼ਾਨ ਹੋਏ ਹਨੇਰੀ ਤੋਂ। ਇੱਦੋਂ ਤਾਂ ਮੀਂਹ ਆ ਜਾਂਦਾ, ਮੀਂਹ ਵਧੀਆ ਸੀਗਾ, ਮੌਸਮ ਵੀ ਸਾਫ਼ ਹੋ ਜਾਂਦਾ, ਪੇੜ ਪੌਦੇ ਵੀ ਸਾਫ਼ ਹੋ ਜਾਂਦੇ ਸੋਰੀ, ਅਤੇ ਜਿਹੜੀ ਡਸਟ ਸੀ ਸਾਰੀ ਲੈ ਜਾਣੀ ਸੀ। ਉਸ ਤੋਂ ਬਾਅਦ ਇੱਥੇ ਜਿਹੜੇ ਗਮਲੇ ਪਏ ਸੀ ਜੀ, ਬਹੁਤ ਹੈਵੀ ਸੀ, ਮੈਂ ਅਸੀਂ ਤਿੰਨ ਜਾਣਿਆਂ ਨੇ ਲੱਗ ਕੇ ਉੱਧਰ ਚੱਕ ਕੇ ਰੱਖੇ ਨੇ, ਕਿਉਂ ਬਿਲਕੁਲ ਹੀ ਮਰਨ ਕੰਢੇ ਆਏ ਹੋਏ ਸੀਗੇ। ਹੁਣ ਜਿਹੜੇ ਪਲਾਂਟ ਸੀ ਬਿਲਕੁਲ ਸੁੱਕ ਚੁੱਕੇ ਸੀਗੇ। ਮੈਂ ਕਿਹਾ ਚਲੋ ਬਚ ਜਾਣਗੇ, ਉੱਧਰ ਰੱਖ ਕੇ ਦੇਖਦੇ ਹਾਂ, ਬਾਕੀ ਥੋੜ੍ਹਾ ਦੇਖਦੇ ਹਾਂ ਕੋਈ ਠੰਡੀ ਖਾਦ ਖੂਦ ਪਾਵਾਂਗੇ ਇਹਨਾਂ ਦੇ ਵਿੱਚ, ਚੱਲ ਪੈਣਗੇ। ਪਰ ਥੋੜ੍ਹੀ ਕੇਅਰ ਕਰਨੀ ਪਊਗੀ ਕਿਉਂਕਿ ਇਹ ਬਹੁਤ ਜ਼ਿਆਦਾ, ਨਹੀਂ ਤਾਂ ਮੈਂ ਚੱਕੀ ਫਿਰਦੀ ਹਾਂ ਇਕੱਲੀ ਓ, ਪਰ ਇਹ ਭਾਰੀ ਬਹੁਤ ਜ਼ਿਆਦਾ ਹੋਣ ਕਰਕੇ ਚੱਕੀ ਨਹੀਂ ਗਏ ਜੀ ਮੇਰੇ ਤੋਂ ਅਤੇ ਕਲੇਰ ਸਾਹਿਬ ਤੋਂ, ਸਾਡੇ ਦੋਨਾਂ ਤੋਂ ਨਹੀਂ ਚੱਕੇ ਗਏ।
ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਢਾਈ ਵੱਜਣ ਵਾਲੇ ਨੇ, ਤੇ ਆਪਾਂ ਹੁਣ ਬਣਾਉਣੇ ਚਾਹ। ਚਾਹ ਦੇ ਨਾਲ ਆਪਾਂ ਬਣਾਵਾਂਗੇ ਕੋਈ ਸਨੈਕਸ ਜਿਹੇ ਨੇ, ਉਹ ਕਰ ਲਾਂਗੇ ਫਰਾਈ। ਅੱਜ ਤਾਂ ਮੈਂ ਹੁਣ ਨਹਾਤੀ ਹਾਂ ਜੀ, ਥੋੜੇ ਜਿਹੇ ਕੰਮ ਸੀਗੇ ਉਹ ਕੀਤੇ ਨੇ।
ਹੁਣ ਚਾਹ ਪੀ ਕੇ ਫਿਰ ਵੀਡੀਓ ਦੀ ਐਡੀਟਿੰਗ ਵਗੈਰਾ ਕਰੂੰਗੀ, ਕਿਉਂਕਿ ਫਿਰ ਟਾਈਮ ਨਹੀਂ ਜੀ ਰਹਿੰਦਾ, ਸ਼ਾਮ ਨੂੰ ਫਿਰ ਖਾਣੇ ਦਾ ਟਾਈਮ ਹੋ ਜਾਂਦਾ।
ਲਓ ਜੀ, ਗੈਸ ਤੇ ਆਪਾਂ ਬਣਨ ਲਈ ਰੱਖਾਂਗੇ ਚਾਹ ਤੇ ਇੰਡਕਸ਼ਨ ਤੇ ਮੈਂ ਫਰਾਈ ਕਰੂੰਗੀ ਖਾਣ ਲਈ ਕੁਛ। ਚਲੋ, ਅੱਜ ਦਾ ਜਿਹੜਾ ਆਪਾਂ ਦੁਪਹਿਰ ਦਾ ਇਹੀ ਆਪਣਾ ਨਾਸ਼ਤਾ ਗਾ, ਇਹੀ ਆਪਣਾ ਮਤਲਬ ਕਿ ਖਾਣਾ ਫੁਲਕਾ ਜੋ ਵੀ ਆਪਣਾ ਇਹੀ ਹੋਊਗਾ ਅੱਜ। ਅਤੇ ਬਾਕੀ ਕਿਉਂਕਿ ਖਾ ਆਏ ਸੀ ਜੀ, ਕਲੇਰ ਸਾਹਿਬ ਵੀ ਭੋਗ 'ਤੇ ਗਏ ਸੀ, ਸ਼ਾਇਦ ਉੱਥੇ ਹੀ ਖਾ ਕੇ ਆਏ ਸੀਗੇ। ਪਿੰਦਰ ਵੀ ਕਿਤੇ ਗਿਆ ਸੀ, ਸ਼ਾਇਦ ਪਿੰਦਰ ਵੀ ਉੱਥੇ ਹੀ ਖਾ ਆਇਆ ਜੀ, ਮੇਰੇ ਯਾਦ ਨਹੀਂ ਹੁਣ। ਹਾਂਜੀ, ਖਾ ਆਇਆ ਹੋਊਗਾ ਉਹਨੇ, ਪਰ ਖਾਧਾ ਪਤਾ ਨਹੀਂ, ਨਹੀਂ ਮੈਨੂੰ ਨਹੀਂ ਪਤਾ। ਪਰ ਉਹਨੇ ਆ ਕੇ ਕਿਹਾ, ਕਹਿੰਦਾ ਮੰਮੀ ਭੁੱਖ ਲੱਗੀ ਆ, ਕੁਛ ਖਾਣ ਨੂੰ ਦੇ ਦੇ। ਮੈਂ ਕਿਹਾ ਕੀ ਦੇਵਾਂ? ਕਹਿੰਦਾ ਕੁਛ ਵੀ, ਬਿਸਕਿਟ ਵਗੈਰਾ, ਨਮਕੀਨ ਜੋ ਵੀ। ਮੈਂ ਕਿਹਾ ਚੱਲ ਇੱਕ ਆਪਣੇ ਕੋਲ ਪਏ ਆ, ਫਰਾਈ ਕਰਦੇ ਹਾਂ। ਪਰ ਉਹਨੇ ਨਾਲ ਬਿਸਕਿਟ ਵੀ ਲੈ ਲਏ ਸੀਗੇ। ਚਲੋ ਜੀ, ਹੁਣ ਆਪਾਂ ਉਹ ਸਨੈਕਸ ਜੇ ਕੀ ਕਹਿੰਦੇ ਨੇ, ਉਹਨਾਂ ਦਾ ਨਾਮ ਵੀ ਭੁੱਲ ਜਾਂਦੇ, ਉਹਨਾਂ ਨੂੰ ਕਰਦੇ ਹਾਂ ਫਰਾਈ ਅਤੇ ਉਸ ਤੋਂ ਬਾਅਦ ਫਿਰ ਬੈਠ ਕੇ ਪੀਂਦੇ ਹਾਂ ਆਰਾਮ ਨਾਲ ਚਾਹ। ਅਤੇ ਇੱਥੇ ਚਾਹ ਬਣ ਗਈ ਸੀਗੀ, ਚਾਹ ਦੇ ਵਿੱਚ ਲੱਗ ਗਈ ਸੀ ਮੈਂ ਦੁੱਧ ਪਾਉਣ, ਕਿਉਂਕਿ ਚਾਹ ਮੈਂ ਪਹਿਲਾਂ ਰੱਖ ਦਿੰਦੀ ਹੁੰਦੀ ਹਾਂ ਜੀ, ਤੁਹਾਨੂੰ ਪਤਾ ਹੀ ਹੈ, ਮੈਂ ਕਾਫੀ ਬਲੌਗ ਦੇ ਵਿੱਚ ਜਾਂ ਫਿਰ ਹਰ ਬਲੌਗ ਦੇ ਵਿੱਚ ਦੱਸਦੀ ਹੁੰਦੀ ਹਾਂ ਜਾਂ ਕਈ ਦਿਨਾਂ ਬਾਅਦ ਹੈ ਨਾ ਵੀ ਮੈਂ ਚਾਹ ਨੂੰ ਕੱਢ ਕੇ ਹੀ ਪੀਂਦੀ ਹਾਂ, ਮੈਨੂੰ ਕੱਚੀ ਚਾਹ ਵਧੀਆ ਨਹੀਂ ਲੱਗਦੀ। ਜਿਵੇਂ ਕਿ ਇੱਥੇ ਹੁਣ ਚਾਹ ਦੇਖੋ ਬਸ ਬਣ ਗਈ ਸੀ, ਇਹਦੇ ਵਿੱਚ ਦੁੱਧ ਪਾਤਾ ਸੀ, ਇੱਕ ਉਬਾਲ ਦੇ ਕੇ ਇਹਨੂੰ ਸਿਮ 'ਤੇ ਕਰ ਦੂੰਗੀ। ਉਸ ਤੋਂ ਬਾਅਦ ਮੈਂ ਉੱਧਰ ਆਪਣੇ ਸਨੈਕਸ ਜਿਹੇ ਨੇ ਜਿਹੜੇ ਉਹ ਫਰਾਈ ਕਰ ਲਊਂਗੀ ਹੈ ਨਾ, ਕੁਰਕੁਰੇ ਦੀ ਤਰ੍ਹਾਂ ਹੁੰਦੇ ਨੇ ਜੀ ਉਹ। ਲਓ ਜੀ, ਆਪਣੇ ਸਨੈਕਸ ਨੇ ਜਿਹੜੇ ਕੁਰਕੁਰੇ ਟਾਈਪ ਦੇ, ਇਹ ਬਣ ਕੇ ਰੈਡੀ ਨੇ। ਤੇ ਦੋ ਕੌਲੀਆਂ ਵਿੱਚ ਆਪਾਂ ਲੈ ਲਈ ਸੌਸ ਤੇ ਇੱਧਰ ਦੇਖੋ ਚਾਹ ਵੀ ਆਪਣੀ ਬਣ ਚੁੱਕੀ ਹੈ ਤੇ ਹੁਣ ਬੈਠ ਕੇ ਅੰਦਰ ਪੀਂਦੇ ਹਾਂ ਚਾਹ।
ਇੱਥੇ ਕਲੇਰ ਸਾਹਿਬ ਹੈਗੇ ਸੀ, ਪਿੰਦਰ ਪਤਾ ਨਹੀਂ ਕੀ ਕਰਦਾ ਸੀਗਾ, ਉਹ ਕੋਈ ਕੰਮ ਕਰਦਾ ਸੀ ਆਪਣਾ। ਉਹ ਕਹਿੰਦਾ ਮੈਂ ਆਉਣਾ, ਮੈਂ ਉਹਨੂੰ ਹੱਸ ਰਹੀ ਸੀ, ਮੈਂ ਕਿਹਾ ਆ ਜਾ, ਨਹੀਂ ਫਿਰ ਨਹੀਂ ਮਿਲਣੇ ਹੈਗੇ, ਕਿਉਂਕਿ ਜੀ ਇਹ ਸੌਸ ਦੇ ਨਾਲ ਨਾ ਜਿਹੜੀ ਟਮਾਟੋ ਸੌਸ ਸੀਗੀ ਬਹੁਤ ਜ਼ਿਆਦਾ ਟੇਸਟੀ ਲੱਗੇ ਉਹਦੇ ਨਾਲ। ਮੈਂ ਪਹਿਲਾਂ ਵੀ ਇੱਕ ਵਾਰ ਟਰਾਈ ਕਰੇ ਸੀ।
ਹੈਲੋ ਜੀ, ਸ਼ਾਮ ਦੇ ਸਾਢੇ ਸੱਤ ਵਜੇ ਦਾ ਟਾਈਮ ਹੋ ਚੁੱਕਿਆ ਜੀ। ਇੱਥੇ ਦਿਖਾ ਦਿੰਦੇ ਤੁਹਾਨੂੰ ਕੱਟੀਆਂ ਨੇ ਮੈਂ ਭਿੰਡੀਆਂ, ਦਿਖਾਈ ਦਿੰਦੇ, ਫਿਰ ਆਪਾਂ ਵੀਡੀਓ the and ਕਰਾਂਗੇ। ਆਹ ਦੇਖੋ ਪਿਆਜ਼, ਭਿੰਡੀਆਂ। ਇੱਥੋਂ ਇਹ ਜਿਹੜੇ ਪਲਾਂਟ ਸੀਗੇ ਚੱਕ ਕੇ ਆਪਾਂ ਉੱਧਰ ਲਾ ਕੇ ਤੁਹਾਨੂੰ ਦਿਖਾਉਂਦੇ ਆਂਗੇ ਬੈਕ ਕੈਮਰੇ ਨਾਲ, ਫਿਰ ਵੀਡੀਓ the and ਕਰਾਂਗੇ। ਦਿਖਾ ਦਿੰਦੇ ਤੁਹਾਨੂੰ ਕਿੱਧਰ ਕਿੱਧਰ ਲਾਤੇ ਪਲਾਂਟ। ਬਾਕੀ ਕਰਾਂਗੇ ਹੁਣ ਇਹਦੀ ਸੈਟਿੰਗ, ਕਿਉਂਕਿ ਪਲਾਂਟ ਕਾਫੀ ਭਾਰੀ ਸੀਗੇ। ਪਹਿਲਾਂ ਮੈਂ ਲਾਈਟ ਔਨ ਕਰ ਦੇਵਾਂ ਹਨਾ, ਫਿਰ ਦਿਖਾਉਣੀ ਤੁਹਾਨੂੰ। ਆਪਾਂ ਫਿਰ ਵੀਡੀਓ ਦਾ ਇੱਥੇ ਐਂਡ ਕਰ ਦੇਵਾਂਗੇ, ਕਿਉਂਕਿ ਫਿਰ ਕਾਫੀ ਲੰਬਾ ਹੋ ਜਾਂਦਾ। ਤੇ ਬਾਕੀ ਹੌਲੀ ਹੌਲੀ ਕਰਾਂਗੇ ਹੁਣ ਇਹਦੀ ਸੈਟਿੰਗ। ਪਹਿਲਾਂ ਮੈਂ ਲਾਈਟ ਲਾ ਲਵਾਂ।
ਲਓ ਜੀ, ਇਸ ਤਰ੍ਹਾਂ ਰੱਖੇ ਹੋਏ ਨੇ, ਪਰ ਇੱਥੇ ਮੈਂ ਦਿਖਾਉਣ ਲੱਗੀ ਸੀ, ਇੱਥੇ ਥੋੜ੍ਹਾ ਹਨੇਰਾ ਪੈਂਦਾ ਸੀ। ਮੈਂ ਕਿਹਾ ਚਲੋ ਸੁਬਾਹ ਟਾਈਮ ਦਿਖਾਉਂਗੀ, ਵੀ ਸਵੇਰੇ ਹੀ ਮੈਂ ਵੀਡੀਓ the and ਕਰ ਦੂੰਗੀ। ਫਿਰ ਮੈਂ ਵੀਡੀਓ the and ਨਹੀਂ ਕਰਿਆ ਸੀ, ਤੁਹਾਨੂੰ ਸਵੇਰੇ ਦਿਖਾਉਣੀ ਆ ਹੁਣ। ਅਤੇ ਚਿੜੀਆਂ ਦੀ ਚਹਿਲ ਪਹਿਲ ਵੀ ਸੁਣਾਵਾਂਗੇ। ਉਸ ਤੋਂ ਬਾਅਦ ਇੱਥੇ ਸਬਜ਼ੀ ਲੱਗੀ ਸੀ ਬਣਾਉਣ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਭਿੰਡੀਆਂ, ਅਤੇ ਫਿਰ ਸਵੇਰੇ ਤੁਹਾਨੂੰ ਦਿਖਾਵਾਂਗੇ ਆਪਾਂ ਹੈ ਨਾ ਵੀ ਚਿੜੀਆਂ ਦੀ ਚਹਿਲ ਪਹਿਲ ਹੁੰਦੀ ਆ। ਪਰ ਜਿਹੜਾ ਗਾਰਡਨ ਆ ਮੇਰਾ ਇਸ ਵਾਰ ਥੋੜ੍ਹਾ ਜਿਹਾ ਹਰਾ ਭਰਾ ਨਹੀਂ ਹੈਗਾ, ਉਹਨੂੰ ਕਰਾਂਗੇ ਜੀ, ਕੋਈ ਗੱਲ ਨਹੀਂ, ਠੀਕ ਆ ਹੈ ਨਾ, ਕਿਉਂਕਿ ਥੋੜ੍ਹਾ ਜਿਹਾ ਨਾ ਹੋ ਗਿਆ ਗਰਮੀ ਕਰਕੇ। ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਜੀ ਕਿੰਨੀ ਕੁ ਗਰਮੀ ਹੈਗੀ ਹੈ ਨਾ। ਇੰਨੇ ਭਾਰੀ ਨੇ ਜਿਹੜੇ ਉਹ ਅੰਦਰ ਨਹੀਂ ਰੱਖੇ ਜਾਂਦੇ, ਜਿਹੜੇ ਮਤਲਬ ਰੱਖਣ ਵਾਲੇ ਸੀ ਉਹ ਅੰਦਰ ਰੱਖੇ ਹੋਏ ਹੈਗੇ ਨੇਗੇ। ਚਲੋ ਜੀ, ਇੱਥੇ ਬਸ ਭਿੰਡੀਆਂ ਦੇ ਵਿੱਚ ਪਿਆਜ਼ ਦੇ ਵਿੱਚ ਜਿਹੜੇ ਭਿੰਡੀਆਂ ਸੀ ਉਹ ਮਿਕਸ ਕਰਤੀਆਂ ਸੀ। ਇੱਥੇ ਹੋ ਗਿਆ ਨੈਕਸਟ ਡੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅਤੇ ਦੇਖੋ ਇੱਥੇ ਚਿੜੀਆਂ ਦੀ ਵੀ ਚਹਿਲ ਪਹਿਲ ਜਿਹੜੀ ਹੋ ਗਈ ਆ। ਅਤੇ ਇੱਥੇ ਪਾਰਕ ਦੇਖੋ ਤੁਸੀਂ, ਵੈਸੇ ਜਿਹੜਾ ਇਹ ਗਰਾਸ ਆ, ਜਾਣੀ ਕਿ ਘਾਹ ਗਾ, ਇਹ ਬਹੁਤ ਹਰਾ ਭਰਾ ਹੋ ਗਿਆ, ਇਹਨੂੰ ਪਾਣੀ ਵਧੀਆ ਮਿਲਦਾ ਹੋਣਾ ਹੈ ਨਾ। ਅਤੇ ਜਿਹੜਾ ਜਾਣੀ ਕਿ ਕਾਫੀ ਪਲਾਂਟ ਇਹਦੇ ਵਿੱਚੋਂ ਸੁੱਕ ਚੁੱਕੇ ਨੇ, ਉਹ ਦੇਖਦੇ ਹਾਂ ਹੁਣ ਕਿਸੇ ਦਿਨ। ਕਾਫੀ ਗਮਲੇ ਜਾਣੀ ਕਿ ਖਾਲੀ ਹੋ ਗਏ, ਪਲਾਂਟ ਜਿਹੜੇ ਬਿਲਕੁਲ ਹੀ ਮਰ ਚੁੱਕੇ ਨੇਗੇ। ਜਿਹੜਾ ਆਹ ਵਾਲਾ ਕਨੇਰ ਆ, ਇਹ ਅਸੀਂ ਕਟਿੰਗ ਕਰਤਾ ਸੀ, ਬਹੁਤ ਸੋਹਣਾ ਹੋ ਗਿਆ ਜੀ, ਦੋ ਵਾਰ ਕਟਿੰਗ ਹੋ ਗਈ, ਇਹ ਇੰਨਾ ਹਰਾ ਭਰਾ। ਕਾਫੀ ਪਲਾਂਟ ਤਾਂ ਬਹੁਤ ਵਧੀਆ ਚੱਲ ਰਹੇ ਨੇ, ਪਰ ਮੇਰੀ ਉਹ ਗਲਤੀ ਹੈ ਜੀ, ਉੱਧਰ ਕਾਫੀ ਧੁੱਪ ਦੇ ਵਿੱਚ ਤਾਂ ਫਿਰ ਦੇਖੋ ਰਹਿ ਗਏ, ਜਦੋਂ ਪੂਰੇ ਦਿਨ ਦੀ ਧੁੱਪ ਸੀ ਜਿਹੜੀ ਉੱਥੇ ਨਾ ਖਰਾਬ ਹੋਣ ਦਾ ਫਿਰ ਡਰ ਹੀ ਸੀਗਾ। ਆਹ ਕਾਫੀ ਜਿਹੜੇ ਇੰਨੇ ਸੋਹਣੇ ਸੀਗੇ, ਮਤਲਬ ਕਿ ਦੇਖਣ ਵਾਲਾ ਵੀ ਪੂਰਾ ਐਂ ਹੋ ਜਾਂਦਾ ਸੀ, ਇਹਨਾਂ ਦਾ ਫੈਨ ਹੋ ਜਾਂਦਾ ਸੀ। ਚਲੋ ਜੀ, ਫਿਰ ਇਸ ਵੀਡੀਓ ਦਾ ਇੱਥੇ ਐਂਡ ਕਰਦੇ, ਕੱਲ੍ਹ ਨੂੰ ਮਿਲ।